ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਮਐਲਏ ਟਾਹਰਾਂ ਮਾਰਦੇ ਨਹੀਂ ਥੱਕਦੇ, ਕਮੇਟੀ ਨਹੀਂ ਟਾਹਰਾਂ ਮਾਰਦੀ ਥੱਕਦੀ ਜੀ ਅਸੀਂ ਬਹੁਤ ਸੁਧਾਰ ਕਰਤਾ, ਪਿਛਲੀਆਂ ਸਰਕਾਰਾਂ ਨੇ ਕੱਖ ਨਹੀਂ ਕਰਿਆ। ਆ ਹੁਣ ਮੈਂ ਤੁਹਾਡੇ ਖੱਡੇ ਦੇ ਸਿਰਹਾਣੇ ਹੀ ਖੜਾ ਦੇਖ ਰਿਹਾ ਕਿ ਇਹ ਸੁਧਾਰ ਹੋਇਆ ਕਿ ਛੋਟੇ ਖੱਡੇ ਤਾਂ ਦੇਖੇ ਸੀ ਵੀ ਬੰਦੇ ਬੱਚੇ ਬੁੱਚੇ ਸਿਆਣੇ ਬੰਦੇ ਟੱਪ ਜਾਂਦੇ ਡੰਡੇ ਸੋਟੇ ਨਾਲ। ਆ ਜਿਹੜਾ ਹੁਣ ਵੀਹ ਵੀਹ ਪੱਚੀ ਪੱਚੀ ਫੁੱਟ ਦੇ ਡੂੰਘੇ ਖੱਡੇ ਸਾਡੇ ਪ੍ਰਸ਼ਾਸਨ ਨੂੰ ਨਹੀਂ ਦਿਖੇ, ਨਾ ਕਮੇਟੀ ਨੂੰ ਦਿਖਦੇ ਨੇ। ਐਮਐਲਏ ਮੈਲਾ ਤਾਂ ਲੰਘਦਾ ਨਹੀਂ ਹੋਣਾ ਵਿਚਾਰਾ ਇੱਧਰ ਦੀ। ਉਹਨੂੰ ਮੈਂ ਬੇਨਤੀ ਕਰਦਾ ਵੀ ਐਮਐਲਏ ਸਾਹਿਬ, ਸਾਈਕਲ ਨੂੰ ਇੱਧਰ ਦੀ ਕਿਰਪਾ ਕਰਕੇ ਸਾਈਕਲ ਤੇ ਆ ਜਾਓ, ਤਾਂ ਕਿ ਸਾਈਕਲ ਤੇ ਤੁਰੇ ਜਾਂਦੇ ਨੂੰ ਬੰਦੇ ਦਿਖ ਸਕਦਾ। ਗੱਡੀ 'ਚ ਮੈਂ ਵੀ ਜਾ ਰਿਹਾ ਸੀ, ਜੇ ਮੈਨੂੰ ਨਾ ਰੋਕਦੇ ਮੈਨੂੰ ਵੀ ਨਹੀਂ ਸੀ ਦਿਖਣਾ। ਮੈਂ ਵੀ ਕੌੜਾ ਸੱਚ ਹੈ ਇਹ ਵੀ ਮੈਨੂੰ ਵੀ ਨਹੀਂ ਦਿਖਿਆ ਇਹ ਟੋਆ, ਪਰ ਹੋਰ ਜਗ੍ਹਾ ਵੀ ਬਹੁਤ ਇਹੀ ਹਾਲਾਤ ਨੇ। ਇੱਥੇ ਦੱਸ ਰਹੇ ਨੇ, ਕਹਿੰਦੇ ਰਾਹਗੀਰ, ਕਿ ਇੰਨੇ ਪਿੰਡ ਲੰਘਦੇ ਨੇ ਕਿ ਇੱਕ ਸਤਿਕਾਰਯੋਗ ਸਾਡੀ ਧੀ ਬਾਲ-ਬਾਲ ਮਸਾਂ ਬਚੀ, ਉਹ ਤਾਂ ਸਾਹਮਣੇ ਅੱਖੀਂ ਦੇਖ ਲਈ ਗਿਰਦੀ। ਜੇ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ ਫਿਰ ਕਮੇਟੀ ਦੇ ਲੋਕ ਸੜਕਾਂ ਤੇ ਬਹਿ ਕੇ ਕੇਸ ਰਜਿਸਟਰਡ ਕਰਾਉਣਗੇ ਕਤਲ ਤੇ, ਫਿਰ ਤੁਸੀਂ ਤੜਫਦੇ ਹੋ ਕਿ ਇਹ ਕਿਉਂ ਹੋ ਰਿਹਾ। ਇਹ ਕਰਿਆ ਤਾਂ ਜਾ ਰਿਹਾ ਜਦੋਂ ਤੁਸੀਂ ਦੋ ਦੋ ਸਾਲ ਅੱਖਾਂ ਮੀਚ ਕੇ ਦੇਖਦੇ ਹੀ ਨਹੀਂ, ਕੁੰਭਕਰਨ ਦੀ ਨੀਂਦ ਸੁੱਤੇ ਪਏ ਹੋ। ਜਗਾਉਣ ਦੇ ਲਈ ਤੁਸੀਂ ਤਾਂ ਕਹਿੰਦੇ ਹੋ ਅਸੀਂ ਵੀ ਧਰਨੇ ਵਾਲੀ ਪਾਰਟੀ ਰਹੇ ਹਾਂ। ਤੁਹਾਡਿਆਂ ਨੂੰ ਹੁਣ ਮੈਂ ਸੁਣਦਾ ਰਹਿਣਾ ਜਦ ਦੂਜੀ ਪਾਰਟੀਆਂ ਧਰਨੇ ਲਾਉਂਦੇ ਨੇ, ਕਹਿੰਦੇ ਅਸੀਂ ਧਰਨਿਆਂ 'ਚ। ਉਹ ਭਾਈ ਫਿਰ ਧਰਨਿਆਂ 'ਚੋਂ ਸਿੱਖੋ ਕੁਛ। ਜੇ ਪਾਈਆ ਪਾਈਆ ਮਿੱਟੀ ਧਰਨਾ ਲਾ ਕੇ ਅੰਦਰ ਜਾਂਦੀ ਆ ਸਾਡੇ, ਉਦੋਂ ਸਿੱਖ ਲਈਏ ਵੀ ਜਦੋਂ ਪਾਵਰ ਮਿਲ ਗਈ ਹੈ ਮਿੱਟੀ ਲੋਕਾਂ ਦੇ ਅੰਦਰ ਬਣਾ ਜਾਣ ਹੈ। ਲੋਕਾਂ ਦੇ ਤੇ ਲੋਕਾਂ ਦਾ ਗਲਾ ਤੇ ਸਾਡਾ ਗਲਾ ਸਾਂਝਾ ਗਲਾ ਗੁਰੂ ਦਾ ਲਾਇਆ ਹੋਇਆ, ਇਹਨੂੰ ਤਾਂ ਬਚਾ ਲਈਏ। ਬਹੁਤ ਦੁੱਖ ਹੈ ਜੇ ਨਾ ਹੋਇਆ। ਜੇ ਆਪ ਜਿਹੜਾ ਭਾਈਚਾਰਾ ਮੇਰੇ ਨਾਲ ਖੜਾ ਹੈ, ਇਹ ਇਹਨਾਂ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਕਿਰਪਾ ਕਰੋ, ਨਾਭੇ ਵਾਲੇ ਸਾਥ ਨਹੀਂ ਮੇਰਾ ਦਿੰਦੇ। ਮੈਂ ਤਾਂ ਫਿਰ ਪਿੰਡੋਂ ਲਿਆ ਲਿਆ ਕਿ ਅਸੀਂ ਲੜਾਈ ਲੜਦੇ ਹਾਂ। ਮੈਨੂੰ ਪਤਾ ਲੱਗ ਗਿਆ, ਲੜਾਈ ਅਸੀਂ ਜ਼ਰੂਰ ਲੜਾਂਗੇ, ਫਿਰ ਅਸੀਂ ਜ਼ਰੂਰ ਕਮੇਟੀ ਮੂਹਰੇ ਇਹਨਾਂ ਦੀ ਮਕਾਨ ਬੈਠਾਂਗੇ ਜੇ ਨਾ ਇਹ ਟੋਆ ਖੱਡਾ ਬੰਦ ਕਰਿਆ।